ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਕਰਵਾਏ ਸੈਮੀਨਾਰ ਇਸ ਸਮੇਂ ਚਰਚਾ ਦਾ ਵਿਸ਼ਾ ਬਣੇ ਹੋਏ ਸਨ। ਦੱਸ ਦਈਏ ਕਿ ਗੁਰੂ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਕਰਵਾਏ ਇਸ ਸੈਮੀਨਾਰ ਦੇ ਵਿੱਚ ਲੋਕਾਂ ਦੇ ਵੱਲੋਂ ਨੱਚ ਗਾ ਕੇ ਮਨੋਰੰਜਨ ਕੀਤਾ ਜਾ ਰਿਹਾ ਹੈ, ਤਾਂ ਇਸ ਹਰਕਤ ਦੀ ਸਿੱਖ ਸੰਗਤਾਂ ਦੇ ਵੱਲੋਂ ਸਖਤ ਨਿੰਦਾ ਕੀਤੀ ਜਾ ਰਹੀ ਹੈ। ਤਾਂ ਭਾਰੀ ਜੋ ਰੋਸ ਹੈ ਸਿੱਖ ਸੰਗਤ ਦੇ ਵਿੱਚ, ਉਹ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ Punjab ਸਰਕਾਰ ਦੇ ਭਾਸ਼ਾ ਵਿਭਾਗ ਵੱਲੋਂ ਸ਼੍ਰੀਨਗਰ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਰਵਾਏ ਸੈਮੀਨਾਰ ਦੌਰਾਨ ਨੱਚ ਗਾ ਕੇ ਕੀਤੇ ਮਨੋਰੰਜਨ ਪ੍ਰਦਰਸ਼ਨਾਂ ਦੀ ਸਖਤ ਨਿੰਦਾ ਕੀਤੀ ਜਾ ਰਹੀ ਹੈ। ਇਸ ਸਮਾਗਮ ਦੇ ਵਿੱਚ ਗੁਰੂ ਸਾਹਿਬ ਦੀ ਪਵਿੱਤਰ ਸ਼ਹਾਦਤ ਦੀ ਭਾਵਨਾ ਵਿਰੁੱਧ ਪੇਸ਼ਕਾਰੀਆਂ ਕੀਤੀਆਂ ਗਈਆਂ। ਦੱਸ ਦਈਏ ਕਿ ਜਿਸ ਦੇ ਨਾਲ ਸ਼ਹਾਦਤ ਦੇ ਸੰਕਲਪ ਦੇ ਨਾਲ ਨਾਲ ਗੁਰਮਤਿ ਮਰਿਆਦਾ ਅਤੇ ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਭਾਰੀ ਸੱਟ ਵੱਜੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੁਨੀਆ ਦੇ ਧਾਰਮਿਕ ਇਤਿਹਾਸ ਅੰਦਰ ਸਰਵਉੱਚ ਅਤੇ ਲਾਸਾਨੀ ਹੈ, ਪਰ ਭਾਸ਼ਾ ਵਿਭਾਗ Punjab ਨੇ ਇਸ ਮੌਕੇ ਨੂੰ ਮਨੋਰੰਜਨ ਦਾ ਸਾਧਨ ਬਣਾ ਕੇ ਰੱਖ ਦਿੱਤਾ ਹੈ। ਤਾਂ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਪੰਜਾਬੀ ਗਾਇਕ ਅਤੇ ਗੀਤਕਾਰ ਬੀਰ ਸਿੰਘ ਨੂੰ ਬੁਲਾਇਆ ਗਿਆ ਸੀ, ਜਿਨ੍ਹਾਂ ਦੇ ਵੱਲੋਂ ਗੀਤ ਗਾ ਕੇ ਲੋਕਾਂ ਦਾ ਮਨੋਰੰਜਨ ਜੋ ਹੈ ਉਹ ਕੀਤਾ ਜਾ ਰਿਹਾ ਅਤੇ ਲੋਕ ਗੁਰੂ ਸਾਹਿਬ ਦੇ ਸ਼ਹੀਦੀ ਸਮਾਗਮ ਦੇ ਵਿੱਚ ਭੰਗੜਾ ਪਾ ਰਹੇ ਅਤੇ ਮਨੋਰੰਜਨ ਕਰਦੇ ਦਿਖਾਈ ਦੇ ਰਹੇ ਨੇ। ਤਾਂ ਸਿੱਖ ਸੰਗਤਾਂ ਦੇ ਵਿੱਚ ਜੋ ਭਾਰੀ ਰੋਸ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਸ ਭਖਦੇ ਵਿਵਾਦ ਬਾਰੇ ਬੀਰ ਸਿੰਘ ਵੱਲੋਂ ਸੋਸ਼ਲ ਮੀਡੀਆ ਉੱਪਰ ਬਿਆਨ ਵੀ ਦਿੱਤਾ ਗਿਆ ਹੈ ਅਤੇ ਇਸ ਗਲਤੀ ਦੀ ਮੁਆਫੀ ਵੀ ਮੰਗੀ ਗਈ ਹੈ। ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਪੂਰੇ ਸਮਾਗਮ ਬਾਰੇ ਨਹੀਂ ਦੱਸਿਆ ਗਿਆ ਸੀ ਅਤੇ ਅਣਜਾਣੇ ਅਤੇ ਅਣਗਹਿਲੀ ਦੇ ਕਾਰਨ ਉਹਨਾਂ ਤੋਂ ਇਹ ਗਲਤੀ ਹੋ ਗਈ ਅਤੇ ਉਹ ਖੁਦ ਜਾ ਕੇ ਅਕਾਲ ਤਖਤ ਸਾਹਿਬ ਇਸ ਗਲਤੀ ਦੀ ਖਿਮਾ ਜਾਚਨਾ ਕਰਨਗੇ ਅਤੇ ਆਪਣੀ ਗਲਤੀ ਜੋ ਹੈ ਉਹ ਸੁਧਾਰਨਗੇ। ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਉਹਨਾਂ ਨੂੰ ਹਾਲੇ ਕੋਈ ਵੀ ਚਿੱਠੀ ਜਾਂ ਪੱਤਰ ਐਸਜੀਪੀਸੀ ਦੇ ਵੱਲੋਂ ਜਾਂ ਅਕਾਲ ਤਖਤ ਸਾਹਿਬ ਵੱਲੋਂ ਕੋਈ ਵੀ ਜੋ ਚਿੱਠੀ ਪੱਤਰ ਹੈ ਉਹ ਨਹੀਂ ਹਾਲੇ ਤੱਕ ਆਇਆ, ਪਰ ਉਹ ਖੁਦ ਜਾਣਗੇ ਅਤੇ ਆਪਣੀ ਜੋ ਗਲਤੀ ਦੀ ਖਿਮਾ ਜਾਚਨਾ ਹੈ ਉਹ ਕਰਨਗੇ। ਤਾਂ ਬੀਰ ਸਿੰਘ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ ਇਸ ਵੀਡੀਓ ਦੇ ਵਿੱਚ, ਆਓ ਤੁਸੀਂ ਵੀ ਸੁਣੋ।
ਸਤਿ ਸ਼੍ਰੀ ਅਕਾਲ ਜੀ। ਬੀਤੀ ਰਾਤ ਸ਼੍ਰੀਨਗਰ ਦੇ ਵਿੱਚ ਜਿਹੜਾ ਪ੍ਰੋਗਰਾਮ ਹੋਇਆ, ਉਹਨੂੰ ਲੈ ਕੇ ਜਿਹੜਾ ਵਿਵਾਦ ਛਿੜ ਰਿਹਾ, ਮੈਂ ਉਹਦੇ ਬਾਬਤ ਤੁਹਾਡੇ ਨਾਲ ਗੱਲਬਾਤ ਕਰਨ ਲਈ ਸਾਹਮਣੇ ਆਇਆ। ਤੁਸੀਂ ਮੇਰੇ ਸੰਗੀਤਕ ਸਫ਼ਰ ਤੇ ਅਗਰ ਝਾਤੀ ਮਾਰੋਗੇ ਤਾਂ ਤੁਹਾਨੂੰ ਕੋਈ ਇੱਕ ਗੀਤ ਵੀ ਐਸਾ ਨਹੀਂ ਮਿਲੂਗਾ ਜਿਹੜਾ ਤੁਸੀਂ ਆਪਣੇ ਪਰਿਵਾਰ 'ਚ ਬੈਠ ਕੇ ਸੁਣ ਨਹੀਂ ਸਕਦੇ।
ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਕੁਝ ਚੰਗਾ ਹੀ ਕਰਾਂ ਔਰ ਜਿਹੜੀ ਕੱਲ ਦੇ ਪ੍ਰੋਗਰਾਮ 'ਚ ਗਲਤੀ ਹੋਈ ਹੈ, ਉਹ ਗਲਤੀ ਬਹੁਤ ਵੱਡੀ ਅਣਗਹਿਲੀ ਤੇ ਅਣਜਾਣੇ ਦੇ ਵਿੱਚ ਹੋਈ ਹੋਈ ਗਲਤੀ ਹੈ, ਕਿਉਂਕਿ ਮੈਂ ਆਸਟ੍ਰੇਲੀਆ ਤੋਂ ਸਿੱਧਾ ਸ਼੍ਰੀਨਗਰ ਲੈਂਡ ਕੀਤਾ ਸੀ ਔਰ ਇੱਥੇ ਆ ਕੇ ਸਾਡੇ ਜਿਹੜੇ ਫੋਨ ਨੈਟਵਰਕ ਸੀਗੇ, ਉਹ ਕੰਮ ਕਰਨੇ ਬੰਦ ਕਰ ਗਏ ਸੀਗੇ। ਔਰ ਮੇਰੀ ਮੈਨੇਜਮੈਂਟ ਦੀ ਗਲਤੀ ਹੈ ਕਿ ਪ੍ਰੋਗਰਾਮ ਦਾ ਸਾਰਾ ਵੇਰਵਾ ਜਿਹੜਾ ਹੈ, ਉਹ ਮੇਰੇ ਤੱਕ ਨਹੀਂ ਸਾਂਝਾ ਕੀਤਾ ਗਿਆ। ਮੈਂ ਪਹਿਲਾਂ ਵੀ ਸਾਹਿਤ ਅਕੈਡਮੀ ਨਾਲ ਕੁਝ ਕਮਰਸ਼ੀਅਲ ਪ੍ਰੋਗਰਾਮਸ ਕੀਤੇ ਨੇ ਔਰ ਉਹਨਾਂ ਦੀ ਤਰਜ਼ ਦੇ ਉੱਤੇ ਹੀ ਇਹ ਪ੍ਰੋਗਰਾਮ ਦੀ ਸ਼ੁਰੂਆਤ ਵੀ ਕੀਤੀ। ਔਰ ਸ਼ੁਰੂਆਤ ਤੋਂ ਪਹਿਲਾਂ ਹੀ ਮੈਨੂੰ ਕੁਝ ਕਸ਼ਮੀਰੀ ਸੱਜਣ ਔਰ ਸਿੱਖ ਵੀਰ ਸੀਗੇ, ਜਿਨ੍ਹਾਂ ਨੇ ਮੈਨੂੰ ਰਿਕੁਐਸਟ ਕੀਤੀ ਸੀ ਕਿ ਅਸੀਂ ਬਹੁਤ ਟੈਨਸ਼ਨ ਤੇ ਫਿਕਰ ਦੇ ਮਾਹੌਲ 'ਚ ਜੀਂਦੇ, ਅਸੀਂ ਵੀ ਆਪਣੇ ਮਨ ਦੀ ਖੁਸ਼ੀ ਪ੍ਰਗਟ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਕੁਝ ਇਦਾਂ ਦੇ ਗਾਣੇ ਵੀ ਸੁਣਾਇਓ ਜ਼ਰੂਰ। ਔਰ ਜਦੋਂ ਤੱਕ ਮੈਂ ਸਟੇਜ ਤੇ ਗਿਆ, ਕਿਉਂਕਿ ਸਟੇਜ ਤੇ ਜਾਣ ਲੱਗਿਆ ਆਰਟਿਸਟ ਦਾ ਧਿਆਨ ਆਡੀਅੰਸ ਵੱਲ ਨੂੰ ਹੁੰਦਾ ਹੈ, ਪਿੱਛੇ ਲੱਗੇ ਬੈਨਰ ਵੱਲ ਨਹੀਂ ਕਈ ਵਾਰੀ ਝਾਤੀ ਮਾਰੀ ਜਾਂਦੀ। ਮੇਰੀ ਅਣਗਹਿਲੀ ਸੀਗੀ ਔਰ ਉਹਦੇ ਲਈ ਮੈਂ ਖਿਮਾ ਦਾ ਜਾਚਕ ਵੀ ਹਾਂ। ਪ੍ਰੋਗਰਾਮ ਦੇ ਬਾਰੇ ਜਦੋਂ ਅਸੀਂ ਕਰਦੇ ਕਰਦੇ ਸਾਨੂੰ ਇਸ ਗੱਲ ਦੀ ਰੀਅਲਾਈਜੇਸ਼ਨ ਹੋਈ ਕਿ ਗਲਤ ਹੋ ਗਿਆ, ਤਾਂ ਅਸੀਂ ਵਾਈਂਡ ਅਪ ਕਰਕੇ ਸਾਰਿਆਂ ਦੇ ਸਿਰ ਢਕਾ ਕੇ, ਜੋੜੇ ਲਵਾ ਕੇ ਸ਼ਲੋਕ ਮਹਲਾ ਨੌਵਾਂ ਵੀ ਪੜ੍ਹਿਆ ਔਰ ਬੜੀ ਮਰਿਆਦਾ ਦੇ ਨਾਲ ਪੜ੍ਹ ਕੇ ਗੁਰੂ ਸਾਹਿਬ ਨੂੰ ਯਾਦ ਕੀਤਾ ਹੈ ਅਸੀਂ ਸਾਰਿਆਂ ਨੇ ਉੱਥੇ। ਔਰ ਬਹੁਤ ਸੁਹਿਰਦ ਤੇ ਸਿਆਣੇ ਸੱਜਣ ਵੀ ਉਸ ਮਹਿਫਿਲ ਦੇ ਵਿੱਚ ਬੈਠੇ ਹੋਏ ਸੀਗੇ ਜੀ। ਮੈਂ ਆਪਣਾ ਲਿਖਤੀ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਵੀ ਭੇਜਿਆ ਹੈ ਔਰ ਮੈਂ ਕਬੂਲ ਕਰਦਾ ਕਿ ਹਾਂ, ਮੇਰੀ ਅਣਗਹਿਲੀ ਕਰਕੇ ਇਹ ਜਿਹੜੀ ਗਲਤੀ ਹੋਈ ਹੈ, ਇਹਦੀ ਜੋ ਵੀ ਬਣਦੀ ਸੇਵਾ ਹੈ, ਮੈਨੂੰ ਸਿਰ ਮੱਥੇ ਮਨਜ਼ੂਰ ਹੈ। ਮੈਂ ਤੁਹਾਡਾ ਹੀ ਬੱਚਾ ਹਾਂ ਜੀ, ਤੁਹਾਡੇ ਹੀ ਪਰਿਵਾਰਾਂ ਦਾ ਬੱਚਾ ਹਾਂ, ਸਿੱਖ ਬੱਚਾ ਹਾਂ ਔਰ ਮੈਂ ਕਦੀ ਵੀ ਪੰਥ ਦੇ ਵਿਰੋਧ ਦੇ ਵਿੱਚ ਜਾਂ ਕੋਈ ਵੀ ਇਦਾਂ ਦੀ ਗੱਲ ਜਿਹੜੀ ਪੰਥ ਦੇ ਹਿੱਤ 'ਚ ਨਾ ਹੋਵੇ, ਮੈਂ ਕਦੀ ਇਦਾਂ ਦੀ ਗੱਲ ਨਾ ਕੀਤੀ ਹੈ, ਨਾ ਅੱਗੇ ਕਦੀ ਕਰ ਸਕਦਾ। ਔਰ ਮੈਂ ਅੱਜ ਸ਼ਾਮ ਨੂੰ ਅਕਾਲ ਤਖਤ ਸਾਹਿਬ, ਅਜੇ ਤੱਕ ਹਾਲਾਂਕਿ ਮੈਨੂੰ ਕੋਈ ਚਿੱਠੀ ਜਾਂ ਕੋਈ ਸੰਦੇਸ਼ ਉੱਥੋਂ ਨਹੀਂ ਆਇਆ, ਮੈਂ ਆਪਣਾ ਫਰਜ਼ ਸਮਝਦੇ ਹੋਏ ਅੱਜ ਸ਼ਾਮ ਨੂੰ ਪੇਸ਼ ਹੋਵਾਂਗਾ ਜੀ। ਔਰ ਤੁਸੀਂ ਸਾਰੇ ਵੱਡੇ ਹੋ, ਮਾਫੀ ਦੇਣ ਯੋਗ ਹੋ, ਤੁਸੀਂ ਮਾਫ ਕਰ ਦਿਓ ਮੈਨੂੰ ਔਰ ਅੱਗੇ ਤੋਂ ਇਨ ਫਿਊਚਰ ਇਹੋ ਜਿਹੀ ਗਲਤੀ ਨਹੀਂ ਹੋਊਗੀ। ਧੰਨਵਾਦ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਕਰਵਾਏ ਸੈਮੀਨਾਰ ਇਸ ਸਮੇਂ ਚਰਚਾ ਦਾ ਵਿਸ਼ਾ ਬਣੇ ਹੋਏ ਸਨ। ਦੱਸ ਦਈਏ ਕਿ ਗੁਰੂ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਕਰਵਾਏ ਇਸ ਸੈਮੀਨਾਰ ਦੇ ਵਿੱਚ ਲੋਕਾਂ ਦੇ ਵੱਲੋਂ ਨੱਚ ਗਾ ਕੇ ਮਨੋਰੰਜਨ ਕੀਤਾ ਜਾ ਰਿਹਾ ਹੈ, ਤਾਂ ਇਸ ਹਰਕਤ ਦੀ ਸਿੱਖ ਸੰਗਤਾਂ ਦੇ ਵੱਲੋਂ ਸਖਤ ਨਿੰਦਾ ਕੀਤੀ ਜਾ ਰਹੀ ਹੈ। ਤਾਂ ਭਾਰੀ ਜੋ ਰੋਸ ਹੈ ਸਿੱਖ ਸੰਗਤ ਦੇ ਵਿੱਚ, ਉਹ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ Punjab ਸਰਕਾਰ ਦੇ ਭਾਸ਼ਾ ਵਿਭਾਗ ਵੱਲੋਂ ਸ਼੍ਰੀਨਗਰ ਵਿਖੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਰਵਾਏ ਸੈਮੀਨਾਰ ਦੌਰਾਨ ਨੱਚ ਗਾ ਕੇ ਕੀਤੇ ਮਨੋਰੰਜਨ ਪ੍ਰਦਰਸ਼ਨਾਂ ਦੀ ਸਖਤ ਨਿੰਦਾ ਕੀਤੀ ਜਾ ਰਹੀ ਹੈ। ਇਸ ਸਮਾਗਮ ਦੇ ਵਿੱਚ ਗੁਰੂ ਸਾਹਿਬ ਦੀ ਪਵਿੱਤਰ ਸ਼ਹਾਦਤ ਦੀ ਭਾਵਨਾ ਵਿਰੁੱਧ ਪੇਸ਼ਕਾਰੀਆਂ ਕੀਤੀਆਂ ਗਈਆਂ। ਦੱਸ ਦਈਏ ਕਿ ਜਿਸ ਦੇ ਨਾਲ ਸ਼ਹਾਦਤ ਦੇ ਸੰਕਲਪ ਦੇ ਨਾਲ ਨਾਲ ਗੁਰਮਤਿ ਮਰਿਆਦਾ ਅਤੇ ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਭਾਰੀ ਸੱਟ ਵੱਜੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੁਨੀਆ ਦੇ ਧਾਰਮਿਕ ਇਤਿਹਾਸ ਅੰਦਰ ਸਰਵਉੱਚ ਅਤੇ ਲਾਸਾਨੀ ਹੈ, ਪਰ ਭਾਸ਼ਾ ਵਿਭਾਗ Punjab ਨੇ ਇਸ ਮੌਕੇ ਨੂੰ ਮਨੋਰੰਜਨ ਦਾ ਸਾਧਨ ਬਣਾ ਕੇ ਰੱਖ ਦਿੱਤਾ ਹੈ। ਤਾਂ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਪੰਜਾਬੀ ਗਾਇਕ ਅਤੇ ਗੀਤਕਾਰ ਬੀਰ ਸਿੰਘ ਨੂੰ ਬੁਲਾਇਆ ਗਿਆ ਸੀ, ਜਿਨ੍ਹਾਂ ਦੇ ਵੱਲੋਂ ਗੀਤ ਗਾ ਕੇ ਲੋਕਾਂ ਦਾ ਮਨੋਰੰਜਨ ਜੋ ਹੈ ਉਹ ਕੀਤਾ ਜਾ ਰਿਹਾ ਅਤੇ ਲੋਕ ਗੁਰੂ ਸਾਹਿਬ ਦੇ ਸ਼ਹੀਦੀ ਸਮਾਗਮ ਦੇ ਵਿੱਚ ਭੰਗੜਾ ਪਾ ਰਹੇ ਅਤੇ ਮਨੋਰੰਜਨ ਕਰਦੇ ਦਿਖਾਈ ਦੇ ਰਹੇ ਨੇ। ਤਾਂ ਸਿੱਖ ਸੰਗਤਾਂ ਦੇ ਵਿੱਚ ਜੋ ਭਾਰੀ ਰੋਸ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਸ ਭਖਦੇ ਵਿਵਾਦ ਬਾਰੇ ਬੀਰ ਸਿੰਘ ਵੱਲੋਂ ਸੋਸ਼ਲ ਮੀਡੀਆ ਉੱਪਰ ਬਿਆਨ ਵੀ ਦਿੱਤਾ ਗਿਆ ਹੈ ਅਤੇ ਇਸ ਗਲਤੀ ਦੀ ਮੁਆਫੀ ਵੀ ਮੰਗੀ ਗਈ ਹੈ। ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਪੂਰੇ ਸਮਾਗਮ ਬਾਰੇ ਨਹੀਂ ਦੱਸਿਆ ਗਿਆ ਸੀ ਅਤੇ ਅਣਜਾਣੇ ਅਤੇ ਅਣਗਹਿਲੀ ਦੇ ਕਾਰਨ ਉਹਨਾਂ ਤੋਂ ਇਹ ਗਲਤੀ ਹੋ ਗਈ ਅਤੇ ਉਹ ਖੁਦ ਜਾ ਕੇ ਅਕਾਲ ਤਖਤ ਸਾਹਿਬ ਇਸ ਗਲਤੀ ਦੀ ਖਿਮਾ ਜਾਚਨਾ ਕਰਨਗੇ ਅਤੇ ਆਪਣੀ ਗਲਤੀ ਜੋ ਹੈ ਉਹ ਸੁਧਾਰਨਗੇ। ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਉਹਨਾਂ ਨੂੰ ਹਾਲੇ ਕੋਈ ਵੀ ਚਿੱਠੀ ਜਾਂ ਪੱਤਰ ਐਸਜੀਪੀਸੀ ਦੇ ਵੱਲੋਂ ਜਾਂ ਅਕਾਲ ਤਖਤ ਸਾਹਿਬ ਵੱਲੋਂ ਕੋਈ ਵੀ ਜੋ ਚਿੱਠੀ ਪੱਤਰ ਹੈ ਉਹ ਨਹੀਂ ਹਾਲੇ ਤੱਕ ਆਇਆ, ਪਰ ਉਹ ਖੁਦ ਜਾਣਗੇ ਅਤੇ ਆਪਣੀ ਜੋ ਗਲਤੀ ਦੀ ਖਿਮਾ ਜਾਚਨਾ ਹੈ ਉਹ ਕਰਨਗੇ। ਤਾਂ ਬੀਰ ਸਿੰਘ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ ਇਸ ਵੀਡੀਓ ਦੇ ਵਿੱਚ, ਆਓ ਤੁਸੀਂ ਵੀ ਸੁਣੋ।
ਸਤਿ ਸ਼੍ਰੀ ਅਕਾਲ ਜੀ। ਬੀਤੀ ਰਾਤ ਸ਼੍ਰੀਨਗਰ ਦੇ ਵਿੱਚ ਜਿਹੜਾ ਪ੍ਰੋਗਰਾਮ ਹੋਇਆ, ਉਹਨੂੰ ਲੈ ਕੇ ਜਿਹੜਾ ਵਿਵਾਦ ਛਿੜ ਰਿਹਾ, ਮੈਂ ਉਹਦੇ ਬਾਬਤ ਤੁਹਾਡੇ ਨਾਲ ਗੱਲਬਾਤ ਕਰਨ ਲਈ ਸਾਹਮਣੇ ਆਇਆ। ਤੁਸੀਂ ਮੇਰੇ ਸੰਗੀਤਕ ਸਫ਼ਰ ਤੇ ਅਗਰ ਝਾਤੀ ਮਾਰੋਗੇ ਤਾਂ ਤੁਹਾਨੂੰ ਕੋਈ ਇੱਕ ਗੀਤ ਵੀ ਐਸਾ ਨਹੀਂ ਮਿਲੂਗਾ ਜਿਹੜਾ ਤੁਸੀਂ ਆਪਣੇ ਪਰਿਵਾਰ 'ਚ ਬੈਠ ਕੇ ਸੁਣ ਨਹੀਂ ਸਕਦੇ। ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਕੁਝ ਚੰਗਾ ਹੀ ਕਰਾਂ ਔਰ ਜਿਹੜੀ ਕੱਲ ਦੇ ਪ੍ਰੋਗਰਾਮ 'ਚ ਗਲਤੀ ਹੋਈ ਹੈ, ਉਹ ਗਲਤੀ ਬਹੁਤ ਵੱਡੀ ਅਣਗਹਿਲੀ ਤੇ ਅਣਜਾਣੇ ਦੇ ਵਿੱਚ ਹੋਈ ਹੋਈ ਗਲਤੀ ਹੈ, ਕਿਉਂਕਿ ਮੈਂ ਆਸਟ੍ਰੇਲੀਆ ਤੋਂ ਸਿੱਧਾ ਸ਼੍ਰੀਨਗਰ ਲੈਂਡ ਕੀਤਾ ਸੀ ਔਰ ਇੱਥੇ ਆ ਕੇ ਸਾਡੇ ਜਿਹੜੇ ਫੋਨ ਨੈਟਵਰਕ ਸੀਗੇ ਉਹ ਕੰਮ ਕਰਨੇ ਬੰਦ ਕਰ ਗਏ ਸੀਗੇ। ਔਰ ਮੇਰੀ ਮੈਨੇਜਮੈਂਟ ਦੀ ਗਲਤੀ ਹੈ ਕਿ ਪ੍ਰੋਗਰਾਮ ਦਾ ਸਾਰਾ ਵੇਰਵਾ ਜਿਹੜਾ ਹੈ ਉਹ ਮੇਰੇ ਤੱਕ ਨਹੀਂ ਸਾਂਝਾ ਕੀਤਾ ਗਿਆ। ਮੈਂ ਪਹਿਲਾਂ ਵੀ ਸਾਹਿਤ ਅਕੈਡਮੀ ਨਾਲ ਕੁਝ ਕਮਰਸ਼ੀਅਲ ਪ੍ਰੋਗਰਾਮਸ ਕੀਤੇ ਨੇ ਔਰ ਉਹਨਾਂ ਦੀ ਤਰਜ਼ ਦੇ ਉੱਤੇ ਹੀ ਇਹ ਪ੍ਰੋਗਰਾਮ ਦੀ ਸ਼ੁਰੂਆਤ ਵੀ ਕੀਤੀ। ਔਰ ਸ਼ੁਰੂਆਤ ਤੋਂ ਪਹਿਲਾਂ ਹੀ ਮੈਨੂੰ ਕੁਝ ਕਸ਼ਮੀਰੀ ਸੱਜਣ ਔਰ ਸਿੱਖ ਵੀਰ ਸੀਗੇ ਜਿਨ੍ਹਾਂ ਨੇ ਮੈਨੂੰ ਰਿਕੁਐਸਟ ਕੀਤੀ ਸੀ ਕਿ ਅਸੀਂ ਬਹੁਤ ਟੈਨਸ਼ਨ ਤੇ ਫਿਕਰ ਦੇ ਮਾਹੌਲ 'ਚ ਜੀਂਦੇ, ਅਸੀਂ ਵੀ ਆਪਣੇ ਮਨ ਦੀ ਖੁਸ਼ੀ ਪ੍ਰਗਟ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਕੁਝ ਇਦਾਂ ਦੇ ਗਾਣੇ ਵੀ ਸੁਣਾਇਓ ਜ਼ਰੂਰ। ਔਰ ਜਦੋਂ ਤੱਕ ਮੈਂ ਸਟੇਜ ਤੇ ਗਿਆ, ਕਿਉਂਕਿ ਸਟੇਜ ਤੇ ਜਾਣ ਲੱਗਿਆਂ ਆਰਟਿਸਟ ਦਾ ਧਿਆਨ ਆਡੀਅੰਸ ਵੱਲ ਨੂੰ ਹੁੰਦਾ ਹੈ, ਪਿੱਛੇ ਲੱਗੇ ਬੈਨਰ ਵੱਲ ਨਹੀਂ ਕਈ ਵਾਰੀ ਝਾਤੀ ਮਾਰੀ ਜਾਂਦੀ। ਮੇਰੀ ਅਣਗਹਿਲੀ ਸੀਗੀ ਔਰ ਉਹਦੇ ਲਈ ਮੈਂ ਖਿਮਾ ਦਾ ਜਾਚਕ ਵੀ ਹਾਂ। ਪ੍ਰੋਗਰਾਮ ਦੇ ਬਾਰੇ ਜਦੋਂ ਅਸੀਂ ਕਰਦੇ ਕਰਦੇ ਸਾਨੂੰ ਇਸ ਗੱਲ ਦੀ ਰੀਅਲਾਈਜੇਸ਼ਨ ਹੋਈ ਕਿ ਗਲਤ ਹੋ ਗਿਆ, ਤਾਂ ਅਸੀਂ ਵਾਈਂਡ ਅਪ ਕਰਕੇ ਸਾਰਿਆਂ ਦੇ ਸਿਰ ਢਕਾ ਕੇ, ਜੋੜੇ ਲਵਾ ਕੇ ਸ਼ਲੋਕ ਮਹੱਲਾ ਨੌਵਾਂ ਵੀ ਪੜ੍ਹਿਆ ਔਰ ਬੜੀ ਮਰਿਆਦਾ ਦੇ ਨਾਲ ਪੜ੍ਹ ਕੇ ਗੁਰੂ ਸਾਹਿਬ ਨੂੰ ਯਾਦ ਕੀਤਾ ਹੈ ਅਸੀਂ ਸਾਰਿਆਂ ਨੇ ਉੱਥੇ। ਔਰ ਬਹੁਤ ਸੁਹਿਰਦ ਤੇ ਸਿਆਣੇ ਸੱਜਣ ਵੀ ਉਸ ਮਹਿਫਿਲ ਦੇ ਵਿੱਚ ਬੈਠੇ ਹੋਏ ਸੀਗੇ ਜੀ।
ਮੈਂ ਆਪਣਾ ਲਿਖਤੀ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਵੀ ਭੇਜਿਆ ਹੈ ਔਰ ਮੈਂ ਕਬੂਲ ਕਰਦਾ ਕਿ ਹਾਂ, ਮੇਰੀ ਅਣਗਹਿਲੀ ਕਰਕੇ ਇਹ ਜਿਹੜੀ ਗਲਤੀ ਹੋਈ ਹੈ, ਇਹਦੀ ਜੋ ਵੀ ਬਣਦੀ ਸੇਵਾ ਹੈ ਮੈਨੂੰ ਸਿਰ ਮੱਥੇ ਮਨਜ਼ੂਰ ਹੈ। ਮੈਂ ਤੁਹਾਡਾ ਹੀ ਬੱਚਾ ਹਾਂ ਜੀ, ਤੁਹਾਡੇ ਹੀ ਪਰਿਵਾਰਾਂ ਦਾ ਬੱਚਾ ਹਾਂ, ਸਿੱਖ ਬੱਚਾ ਹਾਂ ਔਰ ਮੈਂ ਕਦੀ ਵੀ ਪੰਥ ਦੇ ਵਿਰੋਧ ਦੇ ਵਿੱਚ ਜਾਂ ਕੋਈ ਵੀ ਇਦਾਂ ਦੀ ਗੱਲ ਜਿਹੜੀ ਪੰਥ ਦੇ ਹਿੱਤ 'ਚ ਨਾ ਹੋਵੇ, ਮੈਂ ਕਦੀ ਇਦਾਂ ਦੀ ਗੱਲ ਨਾ ਕੀਤੀ ਹੈ, ਨਾ ਅੱਗੇ ਕਦੀ ਕਰ ਸਕਦਾ। ਔਰ ਮੈਂ ਅੱਜ ਸ਼ਾਮ ਨੂੰ ਅਕਾਲ ਤਖਤ ਸਾਹਿਬ, ਅਜੇ ਤੱਕ ਹਾਲਾਂਕਿ ਮੈਨੂੰ ਕੋਈ ਚਿੱਠੀ ਜਾਂ ਕੋਈ ਸੰਦੇਸ਼ ਉੱਥੋਂ ਨਹੀਂ ਆਇਆ, ਮੈਂ ਆਪਣਾ ਫਰਜ਼ ਸਮਝਦੇ ਹੋਏ ਅੱਜ ਸ਼ਾਮ ਨੂੰ ਪੇਸ਼ ਹੋਵਾਂਗਾ ਜੀ। ਔਰ ਤੁਸੀਂ ਸਾਰੇ ਵੱਡੇ ਹੋ, ਮਾਫੀ ਦੇਣ ਯੋਗ ਹੋ, ਤੁਸੀਂ ਮਾਫ ਕਰ ਦਿਓ ਮੈਨੂੰ ਔਰ ਅੱਗੇ ਤੋਂ ਇਨ ਫਿਊਚਰ ਇਹੋ ਜਿਹੀ ਗਲਤੀ ਨਹੀਂ ਹੋਊਗੀ। ਧੰਨਵਾਦ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਕਰਵਾਏ ਸੈਮੀਨਾਰ ਇਸ ਸਮੇਂ ਚਰਚਾ ਦਾ ਵਿਸ਼ਾ ਬਣੇ ਹੋਏ ਸਨ। ਦੱਸ ਦਈਏ ਕਿ ਗੁਰੂ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਕਰਵਾਏ ਇਸ ਸੈਮੀਨਾਰ ਦੇ ਵਿੱਚ ਲੋਕਾਂ ਦੇ ਵੱਲੋਂ ਨੱਚ ਗਾ ਕੇ ਮਨੋਰੰਜਨ ਕੀਤਾ ਜਾ ਰਿਹਾ ਹੈ, ਤਾਂ ਇਸ ਹਰਕਤ ਦੀ ਸਿੱਖ ਸੰਗਤਾਂ ਦੇ ਵੱਲੋਂ ਸਖਤ ਨਿੰਦਾ ਕੀਤੀ ਜਾ ਰਹੀ ਹੈ। ਤਾਂ ਭਾਰੀ ਜੋ ਰੋਸ ਹੈ ਸਿੱਖ ਸੰਗਤ ਦੇ ਵਿੱਚ, ਉਹ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ Punjab ਸਰਕਾਰ ਦੇ ਭਾਸ਼ਾ ਵਿਭਾਗ ਵੱਲੋਂ ਸ਼੍ਰੀਨਗਰ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਰਵਾਏ ਸੈਮੀਨਾਰ ਦੌਰਾਨ ਨੱਚ ਗਾ ਕੇ ਕੀਤੇ ਮਨੋਰੰਜਨ ਪ੍ਰਦਰਸ਼ਨਾਂ ਦੀ ਸਖਤ ਨਿੰਦਾ ਕੀਤੀ ਜਾ ਰਹੀ ਹੈ। ਇਸ ਸਮਾਗਮ ਦੇ ਵਿੱਚ ਗੁਰੂ ਸਾਹਿਬ ਦੀ ਪਵਿੱਤਰ ਸ਼ਹਾਦਤ ਦੀ ਭਾਵਨਾ ਵਿਰੁੱਧ ਪੇਸ਼ਕਾਰੀਆਂ ਕੀਤੀਆਂ ਗਈਆਂ। ਦੱਸ ਦਈਏ ਕਿ ਜਿਸ ਦੇ ਨਾਲ ਸ਼ਹਾਦਤ ਦੇ ਸੰਕਲਪ ਦੇ ਨਾਲ ਨਾਲ ਗੁਰਮਤਿ ਮਰਿਆਦਾ ਅਤੇ ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਭਾਰੀ ਸੱਟ ਵੱਜੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੁਨੀਆ ਦੇ ਧਾਰਮਿਕ ਇਤਿਹਾਸ ਅੰਦਰ ਸਰਵਉੱਚ ਅਤੇ ਲਾਸਾਨੀ ਹੈ, ਪਰ ਭਾਸ਼ਾ ਵਿਭਾਗ Punjab ਨੇ ਇਸ ਮੌਕੇ ਨੂੰ ਮਨੋਰੰਜਨ ਦਾ ਸਾਧਨ ਬਣਾ ਕੇ ਰੱਖ ਦਿੱਤਾ ਹੈ। ਤਾਂ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਪੰਜਾਬੀ ਗਾਇਕ ਅਤੇ ਗੀਤਕਾਰ ਬੀਰ ਸਿੰਘ ਨੂੰ ਬੁਲਾਇਆ ਗਿਆ ਸੀ, ਜਿਨ੍ਹਾਂ ਦੇ ਵੱਲੋਂ ਗੀਤ ਗਾ ਕੇ ਲੋਕਾਂ ਦਾ ਮਨੋਰੰਜਨ ਜੋ ਹੈ ਉਹ ਕੀਤਾ ਜਾ ਰਿਹਾ ਅਤੇ ਲੋਕ ਗੁਰੂ ਸਾਹਿਬ ਦੇ ਸ਼ਹੀਦੀ ਸਮਾਗਮ ਦੇ ਵਿੱਚ ਭੰਗੜਾ ਪਾ ਰਹੇ ਅਤੇ ਮਨੋਰੰਜਨ ਕਰਦੇ ਦਿਖਾਈ ਦੇ ਰਹੇ ਨੇ। ਤਾਂ ਸਿੱਖ ਸੰਗਤਾਂ ਦੇ ਵਿੱਚ ਜੋ ਭਾਰੀ ਰੋਸ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਸ ਭਖਦੇ ਵਿਵਾਦ ਬਾਰੇ ਬੀਰ ਸਿੰਘ ਵੱਲੋਂ ਸੋਸ਼ਲ ਮੀਡੀਆ ਉੱਪਰ ਬਿਆਨ ਵੀ ਦਿੱਤਾ ਗਿਆ ਹੈ ਅਤੇ ਇਸ ਗਲਤੀ ਦੀ ਮੁਆਫੀ ਵੀ ਮੰਗੀ ਗਈ ਹੈ। ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਪੂਰੇ ਸਮਾਗਮ ਬਾਰੇ ਨਹੀਂ ਦੱਸਿਆ ਗਿਆ ਸੀ ਅਤੇ ਅਣਜਾਣੇ ਅਤੇ ਅਣਗਹਿਲੀ ਦੇ ਕਾਰਨ ਉਹਨਾਂ ਤੋਂ ਇਹ ਗਲਤੀ ਹੋ ਗਈ ਅਤੇ ਉਹ ਖੁਦ ਜਾ ਕੇ ਅਕਾਲ ਤਖਤ ਸਾਹਿਬ ਇਸ ਗਲਤੀ ਦੀ ਖਿਮਾ ਜਾਚਨਾ ਕਰਨਗੇ।
ਅਤੇ ਆਪਣੀ ਗਲਤੀ ਜੋ ਹੈ ਉਹ ਸੁਧਾਰਨਗੇ। ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਉਹਨਾਂ ਨੂੰ ਹਾਲੇ ਕੋਈ ਵੀ ਚਿੱਠੀ ਜਾਂ ਪੱਤਰ SGPC ਦੇ ਵੱਲੋਂ ਜਾਂ ਅਕਾਲ ਤਖਤ ਸਾਹਿਬ ਵੱਲੋਂ ਕੋਈ ਵੀ ਜੋ ਚਿੱਠੀ ਪੱਤਰ ਹੈ ਉਹ ਨਹੀਂ ਹਾਲੇ ਤੱਕ ਆਇਆ, ਪਰ ਉਹ ਖੁਦ ਜਾਣਗੇ ਅਤੇ ਆਪਣੀ ਜੋ ਗਲਤੀ ਦੀ ਖਿਮਾ ਜਾਚਨਾ ਹੈ ਉਹ ਕਰਨਗੇ। ਤਾਂ ਬੀਰ ਸਿੰਘ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ ਇਸ ਵੀਡੀਓ ਦੇ ਵਿੱਚ, ਆਓ ਤੁਸੀਂ ਵੀ ਸੁਣੋ।
ਸਤਿ ਸ਼੍ਰੀ ਅਕਾਲ ਜੀ। ਬੀਤੀ ਰਾਤ ਸ਼੍ਰੀਨਗਰ ਦੇ ਵਿੱਚ ਜਿਹੜਾ ਪ੍ਰੋਗਰਾਮ ਹੋਇਆ, ਉਹਨੂੰ ਲੈ ਕੇ ਜਿਹੜਾ ਵਿਵਾਦ ਛਿੜ ਰਿਹਾ, ਮੈਂ ਉਹਦੇ ਬਾਬਤ ਤੁਹਾਡੇ ਨਾਲ ਗੱਲਬਾਤ ਕਰਨ ਲਈ ਸਾਹਮਣੇ ਆਇਆ। ਤੁਸੀਂ ਮੇਰੇ ਸੰਗੀਤਕ ਸਫ਼ਰ ਤੇ ਅਗਰ ਝਾਤੀ ਮਾਰੋਗੇ ਤਾਂ ਤੁਹਾਨੂੰ ਕੋਈ ਇੱਕ ਗੀਤ ਵੀ ਐਸਾ ਨਹੀਂ ਮਿਲੂਗਾ ਜਿਹੜਾ ਤੁਸੀਂ ਆਪਣੇ ਪਰਿਵਾਰ 'ਚ ਬੈਠ ਕੇ ਸੁਣ ਨਹੀਂ ਸਕਦੇ। ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਕੁਝ ਚੰਗਾ ਹੀ ਕਰਾਂ, ਔਰ ਜਿਹੜੀ ਕੱਲ੍ਹ ਦੇ ਪ੍ਰੋਗਰਾਮ 'ਚ ਗਲਤੀ ਹੋਈ ਹੈ, ਉਹ ਗਲਤੀ ਬਹੁਤ ਵੱਡੀ ਅਣਗਹਿਲੀ ਤੇ ਅਣਜਾਣੇ ਦੇ ਵਿੱਚ ਹੋਈ ਹੋਈ ਗਲਤੀ ਹੈ, ਕਿਉਂਕਿ ਮੈਂ ਆਸਟ੍ਰੇਲੀਆ ਤੋਂ ਸਿੱਧਾ ਸ਼੍ਰੀਨਗਰ ਲੈਂਡ ਕੀਤਾ ਸੀ ਔਰ ਇੱਥੇ ਆ ਕੇ ਸਾਡੇ ਜਿਹੜੇ ਫੋਨ ਨੈਟਵਰਕ ਸੀਗੇ ਉਹ ਕੰਮ ਕਰਨੇ ਬੰਦ ਕਰ ਗਏ ਸੀਗੇ। ਔਰ ਮੇਰੀ ਮੈਨੇਜਮੈਂਟ ਦੀ ਗਲਤੀ ਹੈ ਕਿ ਪ੍ਰੋਗਰਾਮ ਦਾ ਸਾਰਾ ਵੇਰਵਾ ਜਿਹੜਾ ਹੈ ਉਹ ਮੇਰੇ ਤੱਕ ਨਹੀਂ ਸਾਂਝਾ ਕੀਤਾ ਗਿਆ। ਮੈਂ ਪਹਿਲਾਂ ਵੀ ਸਾਹਿਤ ਅਕੈਡਮੀ ਨਾਲ ਕੁਝ ਕਮਰਸ਼ੀਅਲ ਪ੍ਰੋਗਰਾਮਸ ਕੀਤੇ ਨੇ ਔਰ ਉਹਨਾਂ ਦੀ ਤਰਜ਼ ਦੇ ਉੱਤੇ ਹੀ ਇਹ ਪ੍ਰੋਗਰਾਮ ਦੀ ਸ਼ੁਰੂਆਤ ਵੀ ਕੀਤੀ। ਔਰ ਸ਼ੁਰੂਆਤ ਤੋਂ ਪਹਿਲਾਂ ਹੀ ਮੈਨੂੰ ਕੁਝ ਕਸ਼ਮੀਰੀ ਸੱਜਣ ਔਰ ਸਿੱਖ ਵੀਰ ਸੀਗੇ ਜਿਨ੍ਹਾਂ ਨੇ ਮੈਨੂੰ ਰਿਕੁਐਸਟ ਕੀਤੀ ਸੀ ਕਿ ਅਸੀਂ ਬਹੁਤ ਟੈਨਸ਼ਨ ਤੇ ਫਿਕਰ ਦੇ ਮਾਹੌਲ 'ਚ ਜੀਂਦੇ, ਅਸੀਂ ਵੀ ਆਪਣੇ ਮਨ ਦੀ ਖੁਸ਼ੀ ਪ੍ਰਗਟ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਕੁਝ ਇਦਾਂ ਦੇ ਗਾਣੇ ਵੀ ਸੁਣਾਇਓ ਜ਼ਰੂਰ। ਔਰ ਜਦੋਂ ਤੱਕ ਮੈਂ ਸਟੇਜ ਤੇ ਗਿਆ, ਕਿਉਂਕਿ ਸਟੇਜ ਤੇ ਜਾਣ ਲੱਗਿਆਂ ਆਰਟਿਸਟ ਦਾ ਧਿਆਨ ਆਡੀਅੰਸ ਵੱਲ ਨੂੰ ਹੁੰਦਾ ਹੈ, ਪਿੱਛੇ ਲੱਗੇ ਬੈਨਰ ਵੱਲ ਨਹੀਂ ਕਈ ਵਾਰੀ ਝਾਤੀ ਮਾਰੀ ਜਾਂਦੀ। ਮੇਰੀ ਅਣਗਹਿਲੀ ਸੀਗੀ ਔਰ ਉਹਦੇ ਲਈ ਮੈਂ ਖਿਮਾ ਦਾ ਜਾਚਕ ਵੀ ਹਾਂ। ਪ੍ਰੋਗਰਾਮ ਦੇ ਬਾਰੇ ਜਦੋਂ ਅਸੀਂ ਕਰਦੇ ਕਰਦੇ ਸਾਨੂੰ ਇਸ ਗੱਲ ਦੀ ਰੀਅਲਾਈਜੇਸ਼ਨ ਹੋਈ ਕਿ ਗਲਤ ਹੋ ਗਿਆ, ਤਾਂ ਅਸੀਂ ਵਾਈਂਡ ਅਪ ਕਰਕੇ ਸਾਰਿਆਂ ਦੇ ਸਿਰ ਢਕਾ ਕੇ, ਜੋੜੇ ਲਵਾ ਕੇ ਸ਼ਲੋਕ ਮਹੱਲਾ ਨੌਵਾਂ ਵੀ ਪੜ੍ਹਿਆ ਔਰ ਬੜੀ ਮਰਿਆਦਾ ਦੇ ਨਾਲ ਪੜ੍ਹ ਕੇ ਗੁਰੂ ਸਾਹਿਬ ਨੂੰ ਯਾਦ ਕੀਤਾ ਹੈ ਅਸੀਂ ਸਾਰਿਆਂ ਨੇ ਉੱਥੇ। ਔਰ ਬਹੁਤ ਸੁਹਿਰਦ ਤੇ ਸਿਆਣੇ ਸੱਜਣ ਵੀ ਉਸ ਮਹਿਫਿਲ ਦੇ ਵਿੱਚ ਬੈਠੇ ਹੋਏ ਸੀਗੇ ਜੀ।